ਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤੁਖ ਸੰਮਦੀ ਨੂਰ ਅਰਸ ਹਉ ਕਰਸ ਹਉ ਉਤਟਿਠੇ ਸਚੇ ਪਾਤਿਸਾਹ ਨਮਦੀ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਠੇ ਆ ਸੋਹੀ ਸਬਨਾੰਦਾ ਵੇਸ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਪਾਠ ਮਹਲਾ ਤੀਜਾ ਹਰ ਜੀਉ ਤੁਦਨ ਸਦਾ ਸਲਾਹੀ ਪਿਆਰੇ ਜਿਚਰ ਘਟ ਅੰਤਰ ਹੈ ਸਾਸਾ ਇਕ ਪਾਲਕਿਨ ਵਿਸਰਹ ਤੂ ਸਵਾਮੀ ਜਾਣ ਬਰਸ ਪਚਾਸਾ ਹਮ ਮੂੜ ਮੁਗਦ ਸਦਾ ਸੇ ਪਾਈ ਗੁਰ ਕਾ ਸ਼ਬਦ ਪ੍ਰਗਾਸਾ ਰਜਿਓ ਤੁਧ ਨੋ ਸਦਾ ਸਾਲਾਹੀ ਪਿਆਰੇ ਜਿਚਰ ਘਟ ਅੰਤਰ ਹੈ ਸਾਸਾ ਇੱਕ ਪਲ ਖਿੰਨ ਵਿਸਰਹਿ ਤੂ ਸੁਆਮੀ ਜਾਣ ਬਰਸ ਪਚਾਸਾ ਹਾਮ ਮੂੜ ਮੁਗਦ ਸਦਾ ਸੇ ਪਾਈ ਗੁਰ ਕਾ ਸਬਦ ਪ੍ਰਗਾਸ ਹਰ ਜੀਓ ਤੁਮ ਆਪੇ ਦੇਹੋ 부ਝਾਈ ਹਰ ਜੀਓ ਤੁਧ ਬਿਟੋ ਵਾਰਿਆ ਸਦ ਹੀ ਤੇਰੇ ਨਾਮ ਬਿਟਹੁ ਬਲ ਜਾਈਂ ਰਹਾਓ ਅਮ ਸ਼ਬਦ ਮੋਏ ਸ਼ਬਦ ਮਾਰ ਜੀਵਾਲੇ ਪਾਏ ਸ਼ਬਦ ਦੇਹੀ ਮੁਕਤ ਪਾਏ ਸ਼ਬਦେ ਮਨ ਤਨ ਨਿਰਮਲ ਹੋਆ ਹਰ ਵਸਿਆ ਮਨ ਆਈ ਸ਼ਬਦ ਗੁਰ ਦਾਤਾ ਜਿਤ ਮਨ ਰਾਤਾ ਹਰ ਸਿਉ ਰਹਿ ਆ ਸਮਾਈ ਸ਼ਬਦ ਨਾ ਜਾਣ ਸੇ ਅੰਨੇ ਬੋਲੇ 세 ਕਿਤ ਆਏ ਸੰਸਾਰਾ ਹਰ ਰਸਨਾ ਪਾਇਆ ਬਿਰਥਾ ਜਨਮ ਗਵਾਇਆ ਜਮ ਵਾਰੋ ਵਾਰਾ ਬਿਸਟਾ ਕੇ ਕੀੜੇ ਬਿਸਟਾ ਮਾਹ ਸਮਾਣੇ मन मुख मुगद गुब्बारा आपे कर बेख मार गलाए पाए इस बिन अबर ना कोई जो तुर लिखिया सो कोई ना मेट पाए ਕਰਤਾ ਕਰੇ ਸੋ ਹੋਏ ਨਾਨਕ ਨਾਮ ਵਸਿਆ ਮਨ ਅੰਤਰ ਭਾਏ ਅਵਰਨਾ ਦੂਜਾ ਕੋਏ ਆਪੇ ਕਰ ਦੇਖੈ ਮਾਰਗ ਲਾਏ ਭਾਏ ਤਿਸ ਬਿਨ ਅਵਰਨਾ ਕੋਈ ਜੋ ਤੁਰ ਲਿਖਿਆ ਸੋ ਕੋਈ ਨਾ ਮੇਟ ਪਾਏ ਕਰਤਾ ਕਰੇ ਸੋ ਹੋਏ ਨਾਨਕ ਨਾਮ ਵਸਿਆ ਮਨ ਅੰਤਰ ਪਾਏ ਆਵਰਨਾ ਦੂਜਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ